ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ। ਹਾਂਜੀ, ਇਹ ਧਨੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ, ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆ ਟਰੈਕਟਰ ਆਇਸ਼ਰ, ਇਹ ਦੇਖੋ ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ। ਵਾਹਿ ਖਾਲਸਾ।
ਹਾਂਜੀ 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 ਵੀਰ, ਨਹੀਂ ਇਹ ਟਰਾਲੀਆਂ ਜੀ ਚੋਰੀ ਵਾਲੀ।
ਮਿਲ ਗਈਆਂ ਚੋਰੀ ਕਰੀਆਂ ਹੋਈਆਂ ਟਰਾਲੀਆਂ।
ਦੇਖੋ ਜੀ, ਛੇ ਛੇ ਸੱਤ ਸੱਤ ਲੱਖ ਦੀ ਟਰਾਲੀਆਂ ਜੀ ਨੇ, ਅਠਾਰਾਂ ਅਠਾਰਾਂ ਫੁੱਟੀ। ਸਮਾਨ ਪੜਿਆ ਵਿੱਚ।
ਇਹ ਟਰਾਲੀ ਦੇ ਵਿੱਚ ਤੇ ਪੰਜਾਹ ਹਜ਼ਾਰ ਰੁਪਈਆ ਦਾ ਗੁਰਪ੍ਰੀਤ, ਪੰਜਾਹ ਹਜ਼ਾਰ ਰੁਪਈਆ ਦੇ ਵਿੱਚ ਤੇ ਹਾਂ, ਟਰਾਲੀ ਦੇ ਵਿੱਚ।
ਟਰਾਲੀ ਵਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ DSP ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ। ਕੱਲ ਇੱਕੀ ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ ਤੇ, ਉਸ ਕੁਝ ਟਰਾਲੀਆਂ ਮਿਸਿੰਗ ਨੇ। ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ, ਟਰਾਲੀ ਦੀ ਭਾਲ ਕਰਦੀ ਹੋਈ ਜਦੋਂ ਲੋਹ ਸਿੰਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ। ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ, ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ ਛੱਬੀ ਚੋਰੀ ਦੀ ਥਾਣਾ ਘਨੌਰ ਦਰਜ ਕਰ ਲਈ ਹੈ। ਉਹ ਟਰਾਲੀਆਂ ਰਮਨਦੀਪ ਸਿੰਘ ਇਲੀਅਸ ਟਿੰਕੂ ਲੋਹ ਸਿੰਬਲੀ ਦੇ ਕਬਜ਼ੇ 'ਚੋਂ ਮਿਲੀਆਂ ਨੇ। ਉਹਨੂੰ ਅਰੈਸਟ ਕਰਕੇ ਜਲਦੀ ਅੱਗੇ ਤਫਤੀਸ਼ ਜਾਰੀ ਕੀਤੀ ਜਾਏਗੀ। ਪਰ ਮੈਂ ਤੁਹਾਨੂੰ ਇਹਦੇ 'ਚ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਸਵੇਰ ਦੀ ਚੱਲ ਰਹੀ ਹੈ ਵੀ ਇਹ ਐਮਐਲਏ ਘਨੌਰ ਸਰਦਾਰ ਗੁਰਲਾਲ ਸਿੰਘ ਦੇ ਘਰੋਂ ਮਿਲੀ ਆ, ਉਹ ਸਰਾਸਰ ਝੂਠੀ ਹੈ। ਉਹ 'ਚ ਕੋਈ ਸੱਚਾਈ ਨਹੀਂ। ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ। ਜਿਹੜਾ ਇੱਕ ਫੇਕ ਨਿਊਜ਼ ਛਪਾਉਂਦਾ, ਅਸੀਂ ਉਹਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਕਰਾਂਗੇ। ਇਹ ਖਬਰਾਂ ਤੋਂ ਬਚਿਆ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ।
ਸੋ ਪਿੰਡ ਲੋ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਆ ਥਾਰੀ ਸਾਨੂੰ ਸਾਰਾ ਪਤਾ ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋਗੰਡਾ ਲੱਗੇ ਹੋਇਆ ਕਰਨ ਵੀ ਇਹ ਘਰ ਹੀ ਗੁਰਲਾਲ ਸਿੰਘ ਦਾ। ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ, ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ। ਤੇ ਮੈਂ ਸਾਰੇ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲਓ, ਇਸ ਤਰ੍ਹਾਂ ਨਾ ਖਬਰ ਚਲਾਓ, ਆਪਾਂ ਇਹਨਾਂ ਉਲਝਣਾਂ ਦੇ ਵਿੱਚ ਨਾ ਪਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।